ਮੈਂ ਨਾ ਵੀ ਗੱਲ ਆਪਾਂ ਉੱਥੋਂ ਕੀ ਸ਼ੁਰੂ ਕਰ ਲਈਏ ਜਿੱਥੇ ਕਿ ਪਹਿਲਾ ਜਥਾ ਛੱਡ ਕੇ ਗਿਆ ਵਾ। ਆਨੰਦ ਜਿਹਾ ਤੇ ਫੇਰ ਹੀ ਆਵੇ ਜੇ ਲੜੀ ਗਾਂਹ ਨੂੰ ਤੁਰੀ ਜਾਵੇ। ਗੱਲ ਚੱਲ ਰਹੀ ਸੀ ਜੀ ਜ਼ਕਰੀਆ ਖਾਨ ਦੀ, ਸੂਬੇਦਾਰ ਖਾਨ ਬਹਾਦਰ ਜ਼ਕਰੀਆ ਖਾਨ। ਐਵੇਂ ਕਹਿ ਲਈਏ ਇਹ ਜਿਹੜੀ ਹਾਜ਼ਰੀ ਭਰ ਕੇ ਗਿਆ ਗਿਆਨੀ ਬਗੀਚਾ ਸਿੰਘ ਜੀ ਬਲੇਰ, ਤੇ ਗੱਲ ਚੱਲ ਰਹੀ ਆ ਜੀ ਜ਼ਕਰੀਆ ਖਾਨ ਦੀ। ਮੈਂ ਤੇ ਇਦਾਂ ਸਮਝਦਾ ਵੀ ਜ਼ਕਰੀਆ ਖਾਨ ਇਹ ਜਿੱਦਣ ਕਿਤੇ ਜੰਮਿਆ ਸੀ ਨਾ ਜੀ, ਇਉਂ ਕਹਿ ਲਈਏ ਵੀ ਉਦਣ ਸਹੁੰ ਹੀ ਖਾ ਬੈਠਾ ਸੀ ਵੀ ਕਿਸੇ ਵੀ ਸਿੱਖ ਦੇ ਨਾਲ ਮੈਂ ਸੰਧੀ ਨਹੀਂ ਕਰਨੀ, ਕਿਸੇ ਵੀ ਸਿੱਖ ਦੀ ਸੁੱਖ ਨਹੀਂ ਮੰਗਣੀ, ਸਗੋਂ ਸਿੱਖਾਂ ਦੇ ਨਾਲ ਇਹਦਾ ਏਡਾ ਵੱਡਾ ਧਰੋਹ ਕਮਾਉਣਾ। ਇਹ ਇਸ ਗੱਲ ਦੀ ਗਵਾਹੀ ਤੇ ਹਾਮੀ ਭਰਦਾ ਵੀ ਇਹਨੇ ਜੰਮਦੇ ਨੇ ਕਸਮ ਖਾ ਲਈ ਸੀ ਕਿ ਸਿੱਖਾਂ ਦੇ ਨਾਲ ਮੇਰਾ ਇੱਟ ਕੁੱਤੇ ਦੇ ਵੈਰ ਵਾਂਗ ਗੱਲ ਹੋਵੇਗੀ। ਪਰ ਸੰਗਤ ਜੀ, ਜਿਹੜਾ ਸਮਾਂ ਹੁੰਦਾ ਨਾ ਜੀ, ਸਮਾਂ ਆ ਜਿਹੜੇ ਚਿੱਟੇ ਦਾੜ੍ਹੀਆਂ ਵਾਲੇ ਬਾਬੇ ਬੈਠੇ, ਇਹਨਾਂ ਨੇ ਕਿਤੇ ਜਵਾਨੀ ਨੂੰ ਹੰਢਾਇਆ। ਜਦੋਂ ਕਿਤੇ ਜਵਾਨੀ ਦੀ ਗੱਲ ਚੱਲਦੀ ਆ, ਇਹ ਬਣਾਈਆਂ ਹੋਈਆਂ ਮੋਰਨੀਆਂ ਦਾ ਜ਼ਿਕਰ ਕਰਦੇ ਆ, ਇਹ ਮੱਥਿਆਂ ਤੇ ਪਾਏ ਹੋਏ ਚੰਦਰਮਾ ਦਾ ਜ਼ਿਕਰ ਕਰਦੇ ਆ। ਓ ਕਾਕਾ, ਇਹ ਚੰਦ ਉਦੋਂ ਬਣਾਇਆ ਸੀ ਜਦੋਂ ਮੈਂ ਕੌਡੀ ਖੇਡਦਾ ਸਾਂ। ਪਰ ਮੈਂ ਬੇਨਤੀ ਕਰਾਂ, ਸਮਾਂ ਬਦਲਦਾ ਰਹਿੰਦਾ ਜੇ। ਜੇ ਹੁਣ ਜਿਹੜੇ ਜੰਗ ਮੇਰੀ ਉਮਰ ਦੇ ਜਿਹੜੇ ਜਵਾਨ ਨੇ, ਜੇ ਉਹਨਾਂ ਦੀ ਗੱਲ ਕਰੀਏ ਤੇ ਇਹਨਾਂ ਨੇ ਉਹ ਸਮਾਂ ਹੰਢਾਇਆ ਬਚਪਨੇ ਵਾਲਾ, ਜਦੋਂ ਘਰਦਿਆਂ ਨੇ ਝਿੜਕ ਝੰਬ ਕਰਕੇ ਸਕੂਲ ਘਲਾਉਣਾ, ਸਕੂਲ ਜਾਣ ਨੂੰ ਚਿੱਤ ਨਾ ਕਰਨਾ, ਤੇ ਅੱਜ ਉਹੋ ਹੀ ਸਮਾਂ ਜਦੋਂ ਕਿਤੇ ਸਕੂਲ ਨੂੰ ਮਿਸ ਕਰਦੇ ਆ ਕਿ ਕਾਸ਼ ਕਿਤੇ ਅੱਜ ਸਕੂਲ ਜਾਂਦੇ ਹੁੰਦੇ, ਆਪਣੇ ਸੱਜਣਾ ਦੇ ਨਾਲ ਕਮਾਈ ਹੋਈ ਮੁਹੱਬਤ ਦਾ ਆਨੰਦ ਮਾਣਦੇ। ਮੈਂ ਬੇਨਤੀ ਕਰ ਰਿਹਾ ਕਿ ਸਮਾਂ ਇੱਕ ਸਾਰ ਨਹੀਂ ਜੇ ਚੱਲਦਾ। ਉਹ ਜ਼ਕਰੀਆ ਖਾਨ ਜਿਹੜਾ ਕਿਤੇ ਲਾਹੌਰ ਦਾ ਸੂਬੇਦਾਰ ਬਣ ਕੇ ਕਦੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕਰਦਾ, ਕਦੇ ਬਾਬਾ ਬੋਤਾ ਸਿੰਘ ਸਾਹਿਬ, ਬਾਬਾ ਗਰਜਾ ਸਿੰਘ ਸਾਹਿਬ ਜੀ ਦੀਆਂ ਖੇਡਾਂ ਚੱਲਦੀਆਂ। ਇਹਦਾ ਰਾਜ ਭਾਗ ਦਾ ਸਮਾਂ ਜੀ 1726 ਤੋਂ ਲੈ ਕੇ 1746 ਤੱਕ ਦਾ। ਆਖਰਕਾਰ ਜ਼ਕਰੀਆ ਖਾਨ ਦੀ ਮੌਤ ਹੋ ਗਈ। ਮਰਨਾ ਤੇ ਸਾਰਿਆਂ ਨੇ, ਤੁਸੀਂ ਤੇ ਮੈਂ ਮਰ ਤੇ ਸਾਰਿਆਂ ਹੀ ਜਾਣਾ। ਪਰ ਮਹਾਰਾਜ ਸਾਹਿਬ ਜੀ ਕਹਿੰਦੇ, ਕਿਆ ਜਾਣਾ ਕਿਵ ਮਰਹੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੇ ਤਾਂ ਸਹਿਲਾ ਮਰਨਾ ਸੀ। ਕਹਿੰਦੇ ਮਰਨ ਮਰਨ ਦੇ ਵਿੱਚ ਵੀ ਆਨੰਦ ਆ। ਕੋਈ ਉਹ ਵੀ ਮਰ ਜਾਂਦਾ ਜਿਹਨੂੰ ਕਿਤੇ ਦਫਨਾਉਣ ਵਾਲਾ ਕੋਈ ਨਹੀਂ, ਜਿਹਨੂੰ ਕਿਤੇ ਸਾੜਨ ਵਾਲਾ ਕੋਈ ਨਹੀਂ, ਪਰ ਕਦੇ ਉਹ ਵੀ ਕੌਮ ਦਾ ਯੋਧਾ ਮਰ ਜਾਂਦਾ ਜਿਹਦੇ ਮਗਰ ਲੱਖਾਂ ਦੀ ਗਿਣਤੀ ਵਿੱਚ ਸੰਗਤ ਜਾਂਦੀ ਆ। ਮਰਨ ਮਰਨ ਦੇ ਵਿੱਚ ਬੜਾ ਫਰਕ ਜੇ। ਜ਼ਕਰੀਆ ਖਾਨ ਦੀ ਹੋ ਗਈ ਆ ਜੀ ਮੌਤ। ਇਹਦੇ ਅੱਗੋਂ ਆ ਜੀ ਤਿੰਨ ਪੁੱਤ, ਯਾਹੀਆ ਖਾਨ, ਸ਼ਾਹ ਨਵਾਜ਼ ਤੇ ਮੀਰ ਬਾਕੀ। ਹੁਣ ਇਹਦੀ ਥਾਂ ਤੇ ਆਣ ਬਣ ਬੈਠਾ ਜੀ ਯਾਹੀਆ ਖਾਨ।
ਮੈਂ ਬੇਨਤੀ ਕਰਾਂ, ਤੁਸੀਂ ਪਹਿਲਾਂ ਹੀ ਇਹ ਬਚਨ ਚੰਗੀ ਤਰ੍ਹਾਂ ਸੁਣ ਲਏ ਆ ਕਿ ਜ਼ਕਰੀਆ ਖਾਨ ਨੇ ਕਿਹਾ ਸੀ ਸਿੱਖ, ਸਿੱਖ ਦੀ ਜਾਤ, ਸਿੱਖ ਦਾ ਨਾਮ ਪੰਜਾਬ ਚੋਂ ਖਤਮ ਕਰ ਦੇਣਾ। ਤੇ ਫਿਰ ਰਹਿੰਦੀ ਕਸਰ ਨੂੰ ਪੂਰਿਆਂ ਕਰਨ ਲੱਗਾ ਜੇ ਯਾਹੀਆ ਖਾਨ। ਯਾਹੀਆ ਖਾਨ ਜਦੋਂ ਲਾਹੌਰ ਦਾ ਸੂਬੇਦਾਰ ਬਣਿਆ ਤੇ ਇਹਨੇ ਇੱਕ ਐਲਾਨ ਜਾਰੀ ਕਰ ਦਿੱਤਾ। ਉਹ ਐਲਾਨ ਕੀ ਸੀ? ਉਸ ਐਲਾਨ ਦੇ ਬੋਲ ਨੇ, ਯਾਹੀਆ ਖਾਨ ਹੋਇਆ ਸੂਬੇਦਾਰ ਜਾਂ ਲਾਹੌਰ ਦਾ ਤਾਂ ਖਾਲਸੇ ਦਾ ਨਾਮ ਕਹਿੰਦਾ ਦੇਸ਼ ਚੋਂ ਮਿਟਾ ਦਿਓ, ਅੱਗੇ ਮੇਰੇ ਵੱਡੇ ਕਰ ਸਕੇ ਨਾ ਜੋ ਅੱਜ ਤੀਕ, ਉਹ ਅਣਹੋਣੀ ਹੁਣ ਕਰਕੇ ਵਿਖਾ ਦਿਓ। ਸਿੰਘ ਵੀ ਗੁਰੂ ਦੇ ਕਦੇ ਹੁੰਦੇ ਸੀ, ਇਹ ਗੱਲ ਹੀ ਭੁਲਾ ਦਿਓ। ਜੰਨਤ ਦੇ ਵਿੱਚੋਂ ਅੱਲਾ ਕੱਢਿਆ ਸ਼ੈਤਾਨ ਜਿਵੇਂ, ਮੋਮਨਾਂ ਦੇ ਰਾਜ ਵਿੱਚੋਂ ਕੁਫਰ ਉਡਾ ਦਿਓ। ਕਹਿੰਦਾ ਸਿੱਖ, ਸਿੱਖ ਦਾ ਨਾਮ ਨਿਸ਼ਾਨ ਕਿਤੇ ਨਜ਼ਰ ਨਾ ਆਵੇ। ਇਸ ਗੱਲ ਨੂੰ ਇੱਥੇ ਬੰਦ ਕਰੋ ਤੇ ਇਸੇ ਕਿਤਾਬ ਦਾ ਦੂਸਰਾ ਪੰਨਾ ਥੱਲੋ। ਹੁਣ ਦੂਸਰੇ ਪੰਨੇ ਤੇ ਚੱਲੀਏ। ਦਲ ਖਾਲਸਾ ਦੇ ਕੁਝ ਕੁ ਸਿੰਘ, ਮੈਂ ਬੇਨਤੀ ਕਰਾਂ, ਮੈਂ ਤਿੰਨ ਪੱਤਰੇ ਥੱਲਣੇ ਜੇ, ਤਿੰਨ ਪੱਤਰੇ, ਤੇ ਚੇਤਾ ਨਾ ਭੁਲਾ ਲਿਓ ਵੀ ਪਹਿਲਾ ਪੱਤਰਾ ਕਿਹੜਾ ਸੀ। ਮੈਨੂੰ ਆਨੰਦ ਤਾਂ ਆਉਣਾ ਜੇ ਤੁਹਾਡੇ ਹਿੱਲਦੇ ਸਿਰਾਂ ਨੇ ਦੱਸਿਆ ਵੀ ਭਾਊ ਤੇਰੀ ਬਾਤ ਦਾ ਅਸੀਂ ਹੰਗਾਰਾ ਭਰ ਰਹੇ ਆ, ਤੇ ਬਾਤ ਸੁਣਨ ਦਾ ਆਨੰਦ ਕੁਝ ਵੱਖਰਾ ਹੋ ਜਾਏਗਾ। ਆ ਸੀ ਪਹਿਲਾ ਪੱਤਰਾ। ਹੁਣ ਦੂਸਰੇ ਪੱਤਰੇ ਤੇ ਆਓ। ਦਲ ਖਾਲਸਾ ਦੇ ਕੁਝ ਸਿੰਘ, ਜਿਵੇਂ ਸੁੱਖਾ ਸਿੰਘ ਮਾੜੀ ਕੰਬੋਕੇ, ਸ਼ਾਮ ਸਿੰਘ ਨਾਰਲਾ, ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਸ਼ੁਕਰ ਚੱਕੀਆ, ਇਦਾਂ ਦੇ ਮਰਦ ਬਹਾਦਰਾਂ ਨੇ, ਦਲ ਖਾਲਸਾ ਦੇ ਸਿੰਘਾਂ ਨੇ ਕੀਤੀ ਆ ਜੀ ਲਾਹੌਰ 'ਚ ਐਂਟਰੀ। ਲਾਹੌਰ ਦੇ ਵਿੱਚ ਕਰਕੇ ਐਂਟਰੀ, ਇੱਕ ਉਥੋਂ ਦਾ ਮਹੱਲਾ ਜਿਹਦਾ ਨਾਮ ਆ ਜੀ ਮੋਚੀ ਮਹੱਲਾ। ਇਹਨਾਂ ਦਲ ਖਾਲਸੇ ਦੇ ਸਿੰਘਾਂ ਨੇ ਮੋਚੀ ਮਹੱਲੇ ਨੂੰ ਰੱਜ ਕੇ ਲੁੱਟਿਆ। ਉਹਦਾ ਕਾਰਨ ਕਿਉਂਕਿ ਨਾਮ ਕੇ ਅਕਾਲੜੂ ਫਿਰੇ ਬੁਰੇ ਹਾਲੜੂ, ਲੁੱਟ ਕੁੱਟ ਖਾਵਣੇ ਕੋ ਡਾਢੇ ਉਸਤਾਦ ਜੂ। ਇਹਨਾਂ ਦੇ ਦਮਾਲਿਆਂ 'ਚ ਭਾਵੇਂ ਲੱਗੀਆਂ ਹੋਣ ਤੁੰਬਾਂ, ਇਹਨਾਂ ਦੇ ਗਾਤਰਿਆਂ ਦੇ ਭਾਵੇਂ ਉੱਡੇ ਹੋਣ ਰੰਗ, ਇਹਨਾਂ ਦੇ ਕਮਰ ਕਸੇ ਭਾਵੇਂ ਹੋਣ ਮਸਤਾਨੇ, ਇਹਨਾਂ ਦੀ ਤਲਵਾਰ ਕਿਰਪਾਨ ਦਾ ਮਿਆਨ ਹੋਵੇ ਭਾਵੇਂ ਟੁੱਟਾ, ਪਰ ਇਹ ਮਰਦ ਬਹਾਦਰ ਪੇਚਾ ਪਏ ਤੋਂ ਛਿੱਤਰ ਫੇਰਨ ਨੂੰ ਬੜੇ ਤਗੜੇ ਰਹਿੰਦੇ ਜੇ। ਲੁੱਟ ਕੁੱਟ ਖਾਵਣੇ ਕੋ ਡਾਢੇ ਉਸਤਾਦ ਜੂ। ਇਹਨਾਂ ਨੇ ਮੋਚੀ ਮਹੱਲਾ ਰੱਜ ਕੇ ਲੁੱਟਿਆ, ਲੁੱਟ ਕੇ ਗਰੀਬਾਂ ਦੇ ਮਾੜਿਆਂ ਦੇ ਵਿੱਚ ਨਿਮਾਣਿਆਂ ਦੇ ਵਿੱਚ ਵਰਤਾ ਦਿੱਤਾ। ਲੁੱਟ ਕੇ ਮੋਚੀ ਮਹੱਲਾ, ਇਹ ਗੁਰੂ ਕਾ ਖਾਲਸਾ ਕਿੱਥੇ ਪਹੁੰਚ ਗਿਆ? ਇਹ ਪਹੁੰਚ ਗਿਆ ਜੀ ਸੈਦਪੁਰ ਦੀ ਧਰਤ, ਜਿਹਨੂੰ ਅਜੋਕੇ ਸਮੇਂ 'ਚ ਅਸੀਂ ਕਹਿੰਦੇ ਆ ਏਮਨਾਬਾਦ। ਉਸ ਅਸਥਾਨ ਤੇ ਪਹੁੰਚਿਆ। ਉੱਥੇ ਜਾ ਕੇ ਗੁਰੂ ਕੇ ਖਾਲਸੇ ਨੇ ਕੀਤਾ ਪੜਾਅ। ਕਿਹੜੀ ਥਾਂ ਤੇ ਪੜਾਅ ਕੀਤਾ? ਆ ਦੂਸਰਾ ਪੱਤਾ ਵੀ ਥੱਲ ਦਿਓ। ਪੱਤਰਾ ਖੁੱਲ ਗਿਆ ਜੇ ਤੀਸਰਾ। ਹੁਣ ਤੀਸਰਾ ਪੱਤਰਾ ਕਿਹੜਾ? ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਂ ਬੇਨਤੀ ਕਰਾਂ ਜੇ ਤੇ ਤੁਰੇਗਾ ਮੇਰੇ ਨਾਲ ਨਾਲ, ਤੇ ਫੇਰ ਤੇ ਫਿਲਮ ਦਾ ਬਣਦਾ ਜਾਣਾ ਨਕਸ਼ਾ।
ਨਕਸ਼ਾ
ਤੇ ਜੇ ਪਤਾ ਲੱਗ ਗਿਆ ਵੀ ਉਧਰ ਚੂਰਮਾ ਕਿੰਨਾ ਕੁ ਰਹਿ ਗਿਆ, ਕਿੰਨਿਆਂ ਕੁ ਨੇ ਲੈ ਗਿਆ, ਗੱਫੇ ਕਿੰਨਿਆਂ ਕੁ ਨੇ ਛਕ ਲਏ, ਦਾਲ ਕਿੰਨੀ ਕੁ ਬਾਕੀ ਬਚ ਗਈ ਆ, ਫੇਰ ਆਪਾਂ ਬਣਾ ਲਏ ਨਕਸ਼ੇ, ਫੇਰ ਤੇ ਸਤਿ ਸ੍ਰੀ ਅਕਾਲ ਆ ਜੀ।
ਰਹਿ ਗਿਆ, ਬਚ ਗਈ ਆ, ਕਾਲਿਆ ਜੀ।
ਇਸ ਕਰਕੇ ਗੱਲ ਦੇ ਮੇਰੀ ਦੇ ਨਾਲ ਨਾਲ ਤੁਰੇ ਜਾਇਓ, ਫਿਰ ਵੇਖਿਓ ਵੀ ਕਿੱਦਾਂ ਫਿਲਮ ਵਾਂਗੂ ਨਜ਼ਾਰਾ ਆਉਂਦਾ ਵੀ ਕਦੇ ਆਹਾ ਹਾ ਬੁੱਲੇ ਹੀ ਬਣ ਗਏ ਆਗੇ।
ਤੁਰੇ ਜਾਇਓ, ਆ ਗਏ।
ਹੁਣ ਦੋ ਪੱਤਰੇ ਦਿੱਤੇ ਜੇ ਆਪਾਂ ਥੱਲ, ਪੱਤਰ ਆ ਗਿਆ ਜੇ ਗਾੜੀ ਤੀਸਰਾ।
ਥੱਲ ਤੀਸਰਾ,
ਜਦੋਂ ਸਿੱਖ ਜਗਤ ਦਾ ਬਾਨੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੁਲਤਾਨਪੁਰੇ ਦੀ ਧਰਤ ਤੋਂ ਤੁਰੇ ਉਦਾਸੀਆਂ ਨੂੰ, ਭਾਈ ਗੁਰਦਾਸ ਨੇ ਹਵਾਲਾ ਭਰਿਆ ਨਾ ਜੀ, ਚੜਿਆ ਸੋਧਨ ਧਰਤ ਲੋਕਾਈ।
ਬਾਨੀ ਮਹਾਰਾਜ ਉਦਾਸੀਆਂ ਨੂੰ ਨਾ ਜੀ ਸੋਧਨ ਲੋਕਾਈ।
ਮਹਾਰਾਜ ਸੱਚੇ ਪਾਤਸ਼ਾਹ ਜਦੋਂ ਉਦਾਸੀਆਂ ਨੂੰ ਚੜ੍ਹੇ ਤੇ ਸੁਲਤਾਨਪੁਰ ਦੀ ਧਰਤ ਤੋਂ ਤੁਰੇ, ਨਾਲ ਇਹਨਾਂ ਦੇ ਦੋ ਸਾਥੀ ਬਾਬਾ ਬਾਲਾ, ਬਾਬਾ ਮਰਦਾਨਾ ਸਾਹਿਬ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜੇ ਤੋਂ ਤੁਰੇ, ਨਾਲ ਇਹਨਾਂ ਦੇ ਦੋ ਸਾਥੀ ਬਾਲਾ ਮਰਦਾਨਾ ਸਾਹਿਬ।
ਬਹੁਤੇ ਬਾਬੇ ਬਾਲੇ ਨੂੰ ਪ੍ਰਵਾਨ ਨਹੀਂ ਕਰਦੇ।
ਬਹੁਤੇ ਬਾਬੇ ਬਾਲੇ ਨੂੰ ਪ੍ਰਵਾਨ ਨਹੀਂ ਕਰਦੇ।
ਮੇਰੇ ਕੋਲ ਜੇ ਸਮਾਂ ਹੁੰਦਾ ਤੇ ਫਿਰ ਮੈਂ ਦੱਸਦਾ ਵੀ ਪ੍ਰਵਾਨ ਕਰੀਦਾ ਕਿੱਦਾਂ।
ਸਮਾਂ ਹੁੰਦਾ ਦੱਸਦਾ ਵੀ ਪ੍ਰਵਾਨ ਕਰੀਦਾ ਕਿੱਦਾਂ।
ਹੁਣ ਮੇਰੇ ਕੋਲ ਸਮਾਂ ਨਹੀਂ, ਕਿਉਂਕਿ ਮੈਂ ਆਪਣੇ ਮਜਮੂਨ ਦੇ ਦਾਇਰੇ ਵਿੱਚ ਰਹਿਣਾ।
ਸਮਾਂ ਨਹੀਂ, ਦਾਇਰੇ ਵਿੱਚ ਰਹਿਣਾ।
ਇਹ ਤਿੰਨਾਂ ਮਰਦਾਂ ਦੀ ਜੋੜੀ, ਇਹ ਦੋਵੇਂ ਬਾਬਿਆਂ ਦੀ ਜੋੜੀ ਤੇ ਨਾਲ ਗੁਰੂ ਨਾਨਕ ਮਹਾਰਾਜ, ਇਹ ਤੁਰੇ ਆ ਜੀ ਸੁਲਤਾਨਪੁਰ ਦੀ ਧਰਤ ਤੋਂ।
ਦੀ ਜੋੜੀ ਮਹਾਰਾਜ ਧਰਤ ਤੋਂ ਇਹਨਾਂ ਨੇ
ਇਹਨਾਂ ਨੇ 17ਵੇਂ ਦਿਨ ਜਾ ਕੇ ਪੜਾਅ ਕੀਤਾ ਕਿ ਕਿਹਦੇ ਘਰ?
ਪੜਾਅ ਕੀਤਾ ਘਰ ਦੇ ਘਰ,
ਰਾਮਗੜੀਏ ਸਿੱਖ ਦੇ ਘਰ, ਜਿਹਦਾ ਨਾਮ ਆ ਜੀ ਭਾਈ ਲਾਲੋ। ਇਹਦੇ ਘਰ ਬਹਿ ਕੇ ਗੁਰੂ ਨਾਨਕ ਮਹਾਰਾਜ ਜੀ ਨੇ ਬਾਣੀ ਉਚਾਰੀ।
ਲਾਲੋ ਬਹਿ ਕੇ
ਉਥੇ ਕਹਿ ਦਿੱਤਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ।
ਉਚਾਰੀ ਆਵੈ ਬਾਣੀ ਲਾਲੋ, ਲਾਲੋ ਖਲੋਏ ਲਾਲੋ, ਬਾਹਮਣਾ ਕੀ ਪੜੇ ਸ਼ੈਤਾਨ ਲਾਲੋ।
ਅਖੀਰ ਤੇ ਕਹਿ ਦਿੱਤਾ, ਖੂਨ ਕੇ ਸੋਹਲੇ ਗਾਵੀਐ ਨਾਨਕ ਰਤ ਕਾ ਕੁੰਗੂ ਪਾਏ ਵੇ ਲਾਲੋ।
ਕੁੰਗੂ ਵੇ ਲਾਲੋ।
ਮਹਾਰਾਜ ਜੀ ਨੇ ਰਹਿਮਤਾਂ ਵਰਤਾਈਆਂ ਤੇ ਜਿਹੜੇ ਆਸਣ ਤੇ ਬਹਿ ਕੇ ਇਹ ਬਾਣੀ ਉਚਾਰੀ ਸੀ, ਉੱਥੇ ਭਾਈ ਗੁਰਦਾਸ ਨੇ ਬਚਨ ਉਚਾਰੇ ਨੇ, ਰੇਤ ਅਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ।
ਵਰਤਾਈਆਂ ਬਹਿ ਕੇ ਉਚਾਰੀ ਸੀ, ਉਚਾਰੇ ਕਰ ਗੁਰ ਵਿਛਾਈ,
ਜਿੱਥੇ ਰੋੜਾਂ ਦਾ ਆਸਣ ਲਾਇਆ ਸੀ ਉਸ ਅਸਥਾਨ ਤੇ ਬਣਿਆ ਜੀ ਗੁਰਦੁਆਰਾ, ਉਹਦਾ ਨਾਮ ਆ ਜੀ ਗੁਰਦੁਆਰਾ ਸ੍ਰੀ ਰੋੜੀ ਸਾਹਿਬ।
ਲਾਇਆ ਸੀ ਸ੍ਰੀ ਰੋੜੀ ਸਾਹਿਬ।
ਤੁਹਾਡੇ ਚੋਂ ਬਹੁਤਿਆਂ ਨੇ ਦਰਸ਼ਨ ਕੀਤੇ ਹੋਣਗੇ।
ਤੇ ਹੋਣਗੇ
ਪੱਤਰੇ ਹੋ ਗਏ ਜੀ ਹੁਣ ਤਿੰਨੇ ਹੀ ਪੂਰੇ। ਹੁਣ ਆਪਾਂ ਫੇਰ ਪਹਿਲੇ ਪੱਤਰੇ ਤੇ ਚੱਲੀਏ।
ਚੱਲੀਏ।
ਇਸ ਰੋੜੀ ਸਾਹਿਬ ਸਥਾਨ ਤੇ ਸਿੰਘਾਂ ਨੇ ਲਾਇਆ ਪੜਾਅ।
ਪੜਾ
3 ਦਿਨਾਂ ਦੇ ਸਿੰਘ ਸਨ ਭੁੱਖੇ।
ਭੁੱਖੇ,
ਇਹਨਾਂ ਨੇ ਸੋਚਿਆ ਇਸ਼ਨਾਨ ਪਾਣੀ ਕਰਦੇ ਆ, ਤੇ ਨਾਲ ਥੋੜੇ ਦਿਨਾਂ ਬਾਅਦ ਆਉਣ ਵਾਲਾ ਸੀ ਵਿਸਾਖੀ ਦਾ ਜੋੜ ਮੇਲਾ।
ਕਰਦੇ ਆ ਤੇ ਨਾਲ ਜੋੜ ਮੇਲਾ।
ਸਿੰਘਾਂ ਨੇ ਸੋਚਿਆ ਇਹ ਵਿਸਾਖੀ ਦਾ ਜੋੜ ਮੇਲਾ ਆਪਾਂ ਇਸੇ ਸਥਾਨ ਤੇ ਮਨਾਈਏ।
ਸੋਚਿਆ ਜੋੜ ਮੇਲਾ ਤੇ ਮਨਾਈਏ।
ਇਹਨਾਂ ਨੇ ਸਥਾਨ ਦੀਆਂ ਸੇਵਾਵਾਂ ਸ਼ੁਰੂ ਕਰ ਦਿੱਤੀਆਂ।
ਕਰ ਦਿੱਤੀਆਂ ਇਹਨਾਂ ਨੇ
ਇਹਨਾਂ ਨੇ ਅਸਥਾਨ ਦੀਆਂ ਲਾ ਕੇ ਤਿਆਰੀਆਂ ਧਵਾਈ ਕਰਕੇ ਤੇ ਇਹਨਾਂ ਨੇ 3 ਮੋਰਚੇ ਆਰੰਭ ਦਿੱਤੇ।
ਤਿਆਰੀਆਂ ਕਰਕੇ ਆਰੰਭ ਦਿੱਤੇ।
ਉਹ 3 ਮੋਰਚੇ ਕਿਹੜੇ ਆ?
ਤੇ ਕਿਹੜੇ ਆ?
ਸਭ ਤੋਂ ਪਹਿਲੇ ਨੰਬਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤਾ।
ਨੰਬਰ ਤੇ ਕਰ ਦਿੱਤਾ।
ਨੰਬਰ 2, 3 ਦਿਨਾਂ ਦੇ ਕੜਾਕੇ ਕੱਟ ਰਹੇ ਸਨ, ਭੁੱਖੇ ਸਨ 3 ਦਿਨਾਂ ਦੇ। ਇਹਨਾਂ ਨੇ ਇੱਕ ਪਾਸੇ ਤੇ ਲੋਹ ਲੰਗਰ ਤਾ ਦਿੱਤਾ ਤੇ ਨਗਾਰਿਆਂ ਤੇ ਚੋਬਾ ਮਾਰ ਦਿੱਤੀਆਂ। ਉਹ ਜਿਹੜਾ ਵੀ ਕੋਈ ਭੁੱਖਣ ਭਾਣਾ ਇਹ ਗੁਰੂ ਨਾਨਕ ਮਹਾਰਾਜ ਜੀ ਦੇ ਦਰੋਂ ਗੱਫਾ ਪਾਣੀ ਛਕਣਾ ਚਾਹੁੰਦਾ, ਬਿਨਾਂ ਕਿਸੇ ਜਾਤ ਬਰਾਦਰੀ ਤੋਂ, ਬਿਨਾਂ ਕਿਸੇ ਉੱਚ ਨੀਵੇਂ ਦੇ ਭੇਦ ਤੋਂ, ਬਿਨਾਂ ਕਿਸੇ ਅਮੀਰ ਗਰੀਬ ਦੇ ਭੇਦ ਤੋਂ ਆਓ ਗੁਰੂ ਨਾਨਕ ਦੇ ਘਰ ਲੰਗਰ ਤਿਆਰ ਆ, ਰੱਜ ਰੱਜ ਕੇ ਛਕੋ। ਨੰਬਰ 3, ਇਹਨਾਂ ਨੇ ਨੀਲਾ ਨਿਸ਼ਾਨ ਗੱਡ ਦਿੱਤਾ। ਉਹ ਨਿਸ਼ਾਨ ਜਿਹਦੀ ਬਾਬਤ ਬਚਨ ਪੜ੍ਹਦੇ ਆ, ਦਗੜ ਦਗੜ ਹੋਤ ਰਹੈ ਤਗੜ ਤੀਨ ਬਜਤ ਰਹੈ, ਲੋ ਲੰਗਰ ਤਪਤ ਰਹੇ ਸਾਹਿਬ ਕਮਾਲ ਕੇ, ਜੈਕਾਰ ਸਦਾ ਗਜਤ ਰਹੇ, ਪੰਥ ਸਦਾ ਬੜਤ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹਨਾਂ ਨੇ ਨਿਸ਼ਾਨ ਝੁਲਾ ਦਿੱਤੇ। ਤੇ ਮੈਂ ਬੇਨਤੀ ਕਰਾਂ, ਹੁਣ ਯਾਹੀਆ ਖਾਨ ਆ ਲਾਹੌਰ ਦਾ ਸੂਬੇਦਾਰ, ਇਹਦੇ ਆ ਜੀ 3 ਦੀਵਾਨ, ਤਿੰਨਾਂ ਦੇ ਵਿੱਚੋਂ 2 ਦੀਵਾਨ ਆ ਕਲਾਨੌਰ ਦੇ ਰਹਿਣ ਵਾਲੇ ਸਕੇ ਭਰਾ ਖੱਤਰੀ। ਇੱਕ ਦਾ ਨਾਮ ਜੇ ਦੀਵਾਨ ਲਖਪਤ ਰਾਏ, ਦੂਸਰੇ ਦਾ ਨਾਮ ਜੇ ਦੀਵਾਨ ਜਸਪਤ ਰਾਏ। ਜਸਪਤ ਰਾਏ ਦੇ ਕੋਲ ਆ ਇਲਾਕਾ ਏਮਨਾਬਾਦ ਦਾ, ਲਖਪਤ ਰਾਏ ਦੇ ਕੋਲ ਆ ਇਲਾਕਾ ਲਾਹੌਰ ਦਾ। ਹੁਣ ਜਸਪਤ ਰਾਏ ਦੇ ਕੰਨੀ ਜਾ ਕੇ ਕਿਸੇ ਨੇ ਦੱਸਿਆ, ਜਸਪਤ ਜੀ ਜਰੀ ਇਲਾਕੇ ਨੂੰ ਝਾਤ ਮਾਰੋ, ਉਹ ਜਿਹੜੇ ਤੁਸੀਂ ਕਹਿੰਦੇ ਆ ਸਿੰਘ ਮਕਾਉਣੇ ਆ, ਉਹ ਤੇ ਤੇਰੀ ਛਾਤੀ ਤੇ ਚੜੇ ਬੈਠੇ ਹੀ। ਔਰ ਰੋੜੀ ਸਾਹਿਬ ਜਾ ਕੇ ਵੇਖ ਕੀ ਬਣਦਿਆ। ਹੁਣ ਦੀਵਾਨ ਜਸਪਤ ਰਾਏ ਲੈ ਕੇ ਫੌਜਾਂ ਹਾਥੀ ਦੀ ਅੰਬਾਰੀ ਤੇ ਕਰਕੇ ਅਸਵਾਰਾ, ਬਹੁਤੇ ਜ਼ਿਆਦੇ ਹੰਕਾਰ ਦੇ ਵਿੱਚ, ਬਹੁਤੇ ਜ਼ਿਆਦੇ ਰੋਹ ਦੇ ਵਿੱਚ ਆ ਕੇ ਗੁਰਦੁਆਰਾ ਰੋੜੀ ਸਾਹਿਬ ਪੜਾਅ ਕੀਤੇ ਹੋਏ ਸਿੰਘਾਂ ਨੂੰ ਬਹੁਤੇ ਜ਼ਿਆਦੇ ਹੰਕਾਰ, ਬਹੁਤੇ ਜ਼ਿਆਦੇ ਫਤੂਰ ਦੇ ਵਿੱਚ ਆ ਕੇ ਜਿਵੇਂ ਉੱਥੇ ਬੈਠੇ ਹੋਏ ਸਿੰਘਾਂ ਨੂੰ ਆਪਣੀ ਭੈੜੀ ਜ਼ਬਾਨ ਤੋਂ ਧਮਕੀਆਂ ਦੇ ਰਿਹਾ, ਉਹਨਾਂ ਧਮਕੀਆਂ ਦਾ ਵੇਰਵਾ ਗਿਆਨੀ ਗੁਰਕੀਰਤ ਸਿੰਘ ਡਬਲ MA ਦੇ ਸਾਥੀਆਂ ਕੋਲੋਂ ਹੈ, ਇਉਂ ਸੁਣੋ।
ਪਹੁੰਚੇ ਏਮਨਾਬਾਦ ਵਿੱਚ ਦਸਵੇਂ ਗੁਰ ਜਾਏ, ਦਰਸ਼ਨ ਰੋੜੀ ਸਾਹਿਬ ਦੇ ਸਿੰਘਾਂ ਨੇ ਪਾਏ।
ਉਹ ਜਸਪਤ ਰਾਏ ਬੋਲਿਆ ਮੱਥੇ ਵੱਟ ਪਾ ਕੇ, ਤੁਰ ਜੋ ਇਥੋਂ ਖਾਲਸਾ ਹੁਣ ਜਾਨ ਬਚਾ ਕੇ।
ਮੈਂ ਹਾਕਮ ਇਸ ਸ਼ਹਿਰ ਦਾ ਮੇਰੀ ਸਰਦਾਰੀ, ਸ਼ੇਰ ਵੰਗਾਰੋ ਗਿੱਦੜੋ ਤੁਹਾਡੀ ਮਤ ਮਾਰੀ।
ਉਹ ਨਾਮ ਤੁਹਾਡਾ ਕਾਫਰੋ ਰੱਖ ਦਊਂ ਮਟਾ ਕੇ, ਤੁਰ ਜੋ ਇਥੋਂ ਖਾਲਸਾ ਹੁਣ ਜਾਨ ਬਚਾ ਕੇ।
ਵੀਰ ਹਮਾਰਾ ਲਾਹੌਰ ਵਿੱਚ ਕਰ ਰਿਹਾ ਵਜ਼ੀਰੀ, ਛੱਡੂ ਤੁਹਾਡੀ ਪੁੱਟ ਕੇ ਸਣ ਜੜੀ ਪਨੀਰੀ।
ਉਹ ਕਿੱਦਾਂ ਡੇਰਾ ਬਹਿ ਗਏ ਇਸ ਥਾਂ ਤੇ ਲਾ ਕੇ, ਤੁਰ ਜੋ ਇਥੋਂ ਖਾਲਸਾ ਹੁਣ ਜਾਨ ਬਚਾ ਕੇ।
ਜ਼ਕਰੀਆ ਖਾਂ ਦੀ ਮੌਤ ਨਾ ਡਰ ਤੁਹਾਡਾ ਲੈ ਗਿਆ, ਜ਼ਕਰੀਆ ਖਾਂ ਦੀ ਮੌਤ ਨਾ ਡਰ ਤੁਹਾਡਾ ਲੈ ਗਿਆ, ਮੁਲਕ ਦਬਾ ਕੇ ਖਾਲਸਾ ਬਿਨ ਪੁੱਛਿਆ ਬਹਿ ਗਿਆ।
ਉਹ ਚਾਹੁੰਦੇ ਲੁੱਟ ਮਚਾਵਣੀ ਇੱਧਰ ਵੀ ਆ ਕੇ, ਚਾਹੁੰਦੇ ਲੁੱਟ ਮਚਾਵਣੀ ਇੱਧਰ ਵੀ ਆ ਕੇ, ਤੁਰ ਜੋ ਇੱਥੋਂ ਖਾਲਸਾ ਹੁਣ ਜਾਨ ਬਚਾ ਕੇ।
ਉਹ ਤੁਰ ਜੋ ਇੱਜ਼ਤ ਬਚਾ ਕੇ ਤੁਹਾਨੂੰ ਸਮਝਾਵਾਂ, ਨਹੀਂ ਤੇ ਕੁੱਟ ਕੇ ਤੋੜ ਦੋ ਲੱਤਾਂ ਤੇ ਬਾਵਾਂ।
ਉਹ ਪੇਜਾਂ ਵਿੱਚ ਲਾਹੌਰ ਦੇ ਸਿਰ ਮੂੰਹ ਮਨਵਾ ਕੇ, ਤੁਰ ਜੋ ਇੱਥੋਂ ਖਾਲਸਾ ਹੁਣ ਜਾਨ ਬਚਾ ਕੇ।
ਮੌਤ ਘੇਰ ਕੇ ਜਾਪਦੀ ਜਸਪਤ ਦੀ ਲਿਆਈ, ਤਾਈਓ ਸਿੰਘਾਂ ਉਲਟਿਓ ਕਰ ਰਿਆ ਪਕਾਈ।
ਉਹ ਪਹਿਲਾਂ ਥੱਕ ਗਏ ਸਿੰਘ ਵੀ ਇਸ ਨੂੰ ਸਮਝਾ ਕੇ, ਓ ਪਹਿਲਾਂ ਥੱਕ ਗਏ ਸਿੰਘ ਵੀ ਇਸ ਨੂੰ ਸਮਝਾ ਕੇ, ਤੁਰ ਜੋ ਇੱਥੋਂ ਖਾਲਸਾ ਹੁਣ ਜਾਨ ਬਚਾ ਕੇ।
ਦਿਲ ਸਿੰਘਾਂ ਦੇ ਚੀਰ ਗਈ ਜਸਪਤ ਦੀ ਬੋਲੀ, ਦਿਲ ਸਿੰਘਾਂ ਦੇ ਚੀਰ ਗਈ ਜਸਪਤ ਦੀ ਬੋਲੀ, ਅਣਖੀ ਸੀਨੇ ਲੱਗ ਗਈ ਉਹ ਬਣ ਤਿੱਖੀ ਗੋਲੀ।
ਉਹ ਭੜਕੇ ਉੱਠ ਜਰਨੈਲ ਸੀ ਝੱਟ ਹੁਣ ਜਾਨ ਬਚਾ ਕੇ।
ਹੁਣ ਜਾਨ ਬਚਾ ਕੇ।